ਜੱਪੇ ਰੋਈਦਾ ਥੋੜੀ ਨਾ ਹੁੰਦਾ। Hey guys, good morning, welcome back to my channel. ਤੇ ਅੱਜ ਚੱਲੇ ਆਂ ਆਪਾਂ ਜਪਨੀਤ ਹੋਰਾਂ ਦੇ ਸਕੂਲ, ਉਹਨਾਂ ਦੀ ਪੇਰੈਂਟਸ ਮੀਟਿੰਗ ਤੇ। ਤੇ ਦੇਖਦੇ ਹਾਂ ਉਹਨਾਂ ਦਾ result ਕਿੱਦਾਂ ਦਾ ਆਂਦਾ ਹੈ, ਕਿੱਦਾਂ ਦਾ ਨਹੀਂ ਆਂਦਾ ਹੈਗਾ। ਅੱਜ ਪੱਗ ਬੰਨ੍ਹ ਲਈ ਫਿਰ ਇਹਨਾਂ ਨੇ ਵੀ। ਅੱਛਾ, ਤੇ ਇੱਧਰ ਆਪਣੀ ਕੁੱਲੂ।
ਬੁੱਕ ਯਾਦ ਕਰ ਲਈ।
ਕੁੱਲੇ ਆਪਣੀ ਜੀਭਾਂ ਨਹੀਂ ਕੱਢਣੀਆਂ, ਦੱਸੋ ਮੈਨੂੰ ਕਿੰਨੀ ਪਰਸੈਂਟੇਜ ਆਏਗੀ?
ਇਹਦੇ ਵਰਗੀ।
ਇਹਦੇ ਵਰਗੀ 90। ਆਨਰ, ਕਿੰਨੇ ਪਰਸੈਂਟੇਜ ਆਏਗੀ?
Flip my phone, toss it in my bag.
School ਜਾ ਕੇ ਐਵੇਂ ਪਤਾ ਚੱਲੇਗਾ, ਪਹਿਲਾਂ ਨਹੀਂ ਪਤਾ ਪੇਪਰ ਕਿੱਦਾਂ ਦੇ ਹੋਏ। ਵੀ ਨਹੀਂ, ਚਲੋ ਆਉਣ ਦੋ result ਤੇ ਫਿਰ ਆਪਾਂ ਦੇਖਦੇ ਹਾਂ ਇਹਨਾਂ ਦੀ ਕਿੰਨੀ ਕਿੰਨੀ ਪਰਸੈਂਟੇਜ ਆਉਂਦੀ ਹੈ। ਜਪਨੀਤ ਤਾਂ ਕਹਿੰਦਾ 99% ਤੇ ਉਹ ਵੀ ਕਹਿੰਦਾ ਜਪਨੀਤ ਜੀ ਦੀ 99%। ਲਓ ਜੀ, ਆ ਗਿਆ ਜਪਨੀਤ ਹੋਰਾਂ ਦਾ ਸਕੂਲ। ਆਏ ਓਏ ਰਾਮਾ, ਕੀ ਹੋਇਆ ਰਾਮਾ? ਤੱਕ ਕਿਉਂ ਹੁੰਦੀ ਪਈ ਹੈ?
ਔਰ ਸਾਡੇ ਸਾਰੇ ਬਲੂ ਟੀ-ਸ਼ਰਟ ਜਿਹੜੇ ਖੜੇ ਹੋਏ ਨੇ।
ਚਲੋ ਤੁਰੇ ਬੰਦ ਬਾਰੀ।
ਡਰ ਲੱਗਦਾ result ਤੋਂ ਪਹਿਲਾਂ?
ਡਰ ਕਿਉਂ ਲੱਗਣਾ ਉਹਨਾਂ ਨੂੰ?
ਚਲੋ ਜੀ, ਹੁਣ ਆਪਣੀ ਐਂਟਰੀ ਹੋ ਗਈ ਜਪਨੀਤ ਦੇ ਸਕੂਲ 'ਚ।
ਇੱਧਰ ਨੂੰ ਮੇਰੀ ਕਲਾਸ ਹੈ। ਉਧਰ ਨੂੰ ਚੱਲਦੇ ਆ, ਉਧਰ ਨੂੰ ਮੇਰੀ ਕਲਾਸ ਹੈ।
ਚੱਲ ਚੱਲ। ਇੰਨੀ ਦੂਰ ਹੈ।
ਉਧਰ ਵੀ ਜਾ।
ਚੱਲ ਅੱਗੇ ਅੱਗੇ। ਮੈਨੂੰ ਫੇਰ ਹੀ ਪਤਾ ਲੱਗਿਆ ਕਲਾਸ ਦਾ। ਆ ਕਿਹੜੀ ਹੈ ਤੇ UKG Daisy. ਕਰਦੇ ਆਪਾਂ ਜਪਨੀਤ ਦੇ ਪੇਪਰ ਚੈੱਕ।
ਕਿਵੇਂ ਉਹਨਾਂ ਦੇ?
ਉਹਨਾਂ ਦੇ ਕਿੰਨੇ ਪਰਸੈਂਟ ਆਏ ਫਿਰ? ਆਏ ਵੀ ਇਹਨਾਂ ਦਾ result. ਸਕੂਲ ਅੰਦਰੋਂ ਤਾਂ ਸੋਹਣਾ, ਕੰਧਾਂ ਦੀ ਹਾਲਤ ਮਾੜੀ ਹੋਈ ਪਈ। ਕੀ ਪਾ ਕੇ ਆਏ ਸੀ ਪੇਪਰ ਦੇ ਲਾਸਟ ਤੇ? ਦੱਸੀ, ਪਾਪਾ ਕੀ ਕਹਿੰਦੇ, ਕੀ ਪਾ ਕੇ ਆਇਆ ਸੀਗਾ? ਹੈ ਨਹੀਂ, ਕੀ ਪਾ ਕੇ ਆਇਆ ਸੀ?
ਇੱਕ ਓਂਕਾਰ।
ਇੱਕ ਓਂਕਾਰ ਪਾ ਕੇ ਆਇਆ ਸੀ, ਰੱਬ ਆਸਰੇ ਸਾਰਾ ਕੁਝ।
ਲਾਸਟ ਪੇਜ ਤੇ ਪਾਇਆ ਇੱਕ ਓਂਕਾਰ ਹੈ।
ਐ ਪੁੱਤ ਓਏ, ਕਿੰਨਾ ਦੇ
ਹੋ ਜਾਂਦੀਆਂ ਨੇ ਜੱਟਾ।
ਹੈ ਆਨਰ?
ਜ਼ਰੂਰੀ ਨਹੀਂ।
ਇੱਕ ਓਂਕਾਰ ਪਾ ਕੇ ਆਇਆ ਸੀਗਾ, ਬਾਬਾ ਜੀ ਨੂੰ ਯਾਦ ਕਰਕੇ ਆਇਆ ਸੀ ਮੇਰਾ ਪੁੱਤ। ਐ ਇੱਧਰ ਤਾਂ ਬੁੱਗਾ ਕਰ, ਐ ਚੋਣਿਆ।
ਉਹ ਗਗਨ ਕਾਰ ਨਵੀਂ ਬਣ ਗਈ ਕਾਲੀ।
ਕਿਹੜੀ ਵਾਲੀ?
ਇਹਦੇ ਅੰਦਰ ਖੜੀ ਹੋਈ।
ਉਹ ਖੜੀ ਪਰ ਘੱਟੋ ਘੱਟੀ ਹੋਈ ਪਈ ਵਿਚਾਰੀ ਉਹ ਵੀ।
ਠੀਕ ਹੈ ਨਾ ਫਿਰ?
ਨਹੀਂ ਪੁੱਤ, ਵਾਧੂ ਨੰਬਰ ਨੇ, ਚੰਗਾ, ਟੈਨਸ਼ਨ ਨਹੀਂ ਲੈਣੀ।
ਸ਼ੁਰੂ ਕਰੀਏ ਫੈਂਟਾ ਫਿਰ ਹੁਣ?
ਨਹੀਂ।
ਕਿ ਫੈਂਟਾ ਪੀਣਾ ਹੈ?
ਪੀਣਾ।
ਫੈਂਟਾ ਪੀਣਾ ਕਿ ਫੈਂਟਾ ਲਵਾਉਣਾ, ਦੱਸ।
ਫੈਂਟਾ ਪੀਣਾ।
ਅਨੂ, ਤੂੰ ਕੀ ਪੀਣਾ ਹੈ?
ਪੁੱਛੀ ਗੱਲ ਉਹਨਾਂ ਨੂੰ।
ਹੈ ਓਨਰਜੀਤ?
ਫੈਂਟਾ ਪੀਣਾ ਕਿ ਫੈਂਟਾ ਲਵਾਉਣਾ, ਪੁੱਛ ਉਹਨਾਂ ਨੂੰ।
ਓਨਰ, ਪਾਪਾ ਕੀ ਕਹਿੰਦੇ, ਫੈਂਟਾ ਪੀਣਾ ਕਿ ਫੈਂਟਾ ਲਵਾਉਣਾ ਹੈ?
ਫੈਂਟਾ ਪੀਣਾ।
ਇੱਧਰ ਕੋਈ ਟੈਨਸ਼ਨ ਹੈਗੀ ਨੰਬਰਾਂ ਦੀ? ਪਾਸ ਹੋ ਗਏ ਆ, ਵਾਧੂ ਹੈ, ਹੈਨਾ? 90% ਤੇ 99% ਥੋੜੇ ਜਿਹੇ ਹੁੰਦੇ ਆ ਕਿਤੇ ਫੇਰ।
1% ਤਾਂ ਰੱਬ ਦੇ ਹਿੱਸੇ ਛੱਡਦੇ ਨੇ, ਕਿੰਨੇ ਛੱਡੇ ਨੇ।
ਸਹੀ ਗੱਲ ਹੈ।
ਹੈਂ?
ਆ ਕੱਢ ਮੂੰਹ ਚੋਂ।
ਆਪਣੇ ਟਾਈਮ ਇੰਨੇ ਨੰਬਰਾਂ ਨਾਲ ਤਿੰਨ ਜਣੇ ਪਾਸ ਹੁੰਦੇ ਰਹੇ।
ਸਹੀ ਗੱਲ ਹੈ।
ਜਦ ਤੱਕ ਤਿੰਨ ਜਣੇ ਪਾਸ ਹੁੰਦੇ ਇੰਨੇ ਨੰਬਰਾਂ
ਜੇ ਕਿਸੇ ਨੂੰ 33% ਵੀ ਆ ਜਾਂਦੇ ਸੀ ਨਾ, ਤੇ ਕਹਿੰਦੇ ਹੁੰਦੇ ਸੀ, ਬਹੁਤ ਵਧੀਆ ਏ, ਪਾਸ ਹੋ ਗਏ, ਬੜਾ ਹੋ ਗਿਆ ਹੈ। 33% ਵਾਲਾ ਪਾਸ ਹੁੰਦਾ ਸੀ।
ਤਿੰਨ ਜਣੇ ਪਾਸ ਹੋ ਜਾਂਦੇ ਮੇਰੇ।
ਤੁਹਾਡੇ 99 ਆ ਗਏ ਤੇ ਤਾਂ ਵੀ ਰੋਣਾ। ਮੇਰਾ ਪੁੱਤ ਵਾਹਿਗੁਰੂ ਹੀ ਲਿਖ ਆਇਆ ਕੁਝ।
ਮੈਨੂੰ ਡੇਟ ਨਹੀਂ ਆਈ ਹੋਣੀ ਹੈ ਤੇ ਵਾਹਿਗੁਰੂ ਲਿਖਿਆ।
ਨਹੀਂ, ਉਹ ਕਹਿੰਦਾ ਰੱਬ ਆਸਰੇ ਹੁਣ ਸਾਰਾ ਕੁਝ।
ਦੋ ਲਿਖੇ ਨੇ ਇੱਕ ਓਂਕਾਰ।
ਇਹ ਦੋ ਕਿਹੜੇ ਪੇਪਰ 'ਚ ਲਿਖਿਆ ਹੈ?
ਸਾਰੇ ਪੇਪਰ ਇਕੱਠੇ ਸੀਟਾਂ ਤੇ ਵੇਖਦੇ ਲਾਸਟ।
ਹਰੇਕ ਦੇ ਲਾਸਟ ਪੇਪਰ ਦੇ? ਹੈ ਪੁੱਤ, ਹਰੇਕ ਲਾਸਟ ਪੇਪਰ ਤੇ ਇੱਕ ਓਂਕਾਰ ਲਿਖ ਆਇਆ ਹੈ?
ਉੱਤੇ ਜੇ ਸ਼ੁਰੂ ਜਿੱਥੋਂ ਪੇਪਰ ਹੁੰਦਾ ਨਾ, ਉੱਪਰ ਗਾਣ ਜਿੱਥੇ ਆਪਾਂ ਤਰੀਕ ਪਾਉਂਦੇ ਆ ਜਾਂ ਕੁਝ।
ਹਾਂ।
ਉਹਦੇ ਉੱਤੇ ਅਸਲ ਵਿੱਚ ਮੈਨੂੰ ਵੇਖਦਾ ਨਾ ਉਵੇਂ ਕਰਕੇ, ਜੇ ਸਾਈਡ ਤੇ ਮੈਂ ਲਿਖਦਾ ਉਵੇਂ ਕਰਕੇ।
ਚੱਲ ਕੋਈ ਗੱਲ ਨਹੀਂ, ਬਾਬਾ ਜੀ ਦਾ ਨਾਮ ਹੀ ਲਿਖਿਆ, ਫਿਰ ਕੀ ਹੋ ਗਿਆ ਨਾ ਉਹਨੇ।
ਸਾਰਿਆਂ ਨਾਲੋਂ ਵੱਡੀ ਹੈਗੀ ਰੱਬ ਦੀ ਭਗਤੀ।
ਸਹੀ ਗੱਲ ਏ।
ਉਦੋਂ ਵੱਡੀ ਕਿਹੜੀ?
ਐ ਭਾਲੂ।
ਪਤਾ ਨਹੀਂ ਆਪਣਾ ਹੈਗਾ।
ਹੁਣ ਆਪਾਂ ਪਹੁੰਚ ਚੱਲੇ ਆਂ ਘਰ। ਇਹ ਉਹਨੇ ਕੀ ਹੋਇਆ ਓਨਰ ਹੈ ਓਏ?
ਓਨਰ।
ਕੀ ਹੋਇਆ?
ਓਨਰ।
ਇਹਦਾ ਬੁੱਕਾ ਕਿਉਂ ਬਣ ਗਿਆ ਵੀ?
ਇਹਨੇ ਆਈਸਕ੍ਰੀਮ ਖਾਣੀ ਤਾਂ।
ਗਲਾ ਖਰਾਬ ਹੋ ਗਿਆ, ਠੰਡ, ਮੌਸਮ ਚੇਂਜ ਹੋਇਆ, ਸਵੇਰ ਨੂੰ ਆਈਸਕ੍ਰੀਮ ਕੌਣ ਖਾਂਦਾ? ਦੱਸੀ ਨਾ ਨਾ, ਸਵੇਰ ਨਾਲ ਖਾਣੀ ਆਈਸਕ੍ਰੀਮ? ਬੋਲਦਾ ਨਹੀਂ ਕੋਈ।
ਜਲਦੀ ਬਤਾ।
ਥੱਪੜ ਖਾਣੇ ਥੱਪੜ? ਹੈਂ?
ਫੈਂਟਾ ਖਾਣਾ ਹੈ ਕਿ ਥੱਪੜ?
ਦੱਸ, ਫੈਂਟਾ ਪੀਣਾ ਹੈ ਕਿ ਫੈਂਟਾ ਲਵਾਉਣਾ ਹੈ?
ਕਿਉਂਕਿ ਅੱਜ ਬਹੁਤ ਭੀੜ ਹੋਣੀ ਵੇਟਿੰਗ ਹੈ।
ਅੱਛਾ।
ਲੋ ਜੀ, ਹੁਣ ਪਹੁੰਚ ਗਏ ਆਪਾਂ ਪਿੰਡ ਵਾਲੇ ਮੋੜ ਤੇ। ਤੇ ਆ ਗਿਆ ਆਪਣਾ ਘਰ।
ਆ ਨਹੀਂ ਹੈ।
ਮੈਨੂੰ ਪਤਾ ਅਗਲਾ ਹੈ।
ਹੋਰ ਥੋੜਾ ਅੱਗੇ ਚਲੋ, ਹੋਰ ਥੋੜਾ ਅੱਗੇ ਚਲੋ, ਬਸ ਆ ਗਿਆ।
ਚਲ ਆ ਜਾ ਥੱਲੇ ਸਾਹਿਬ ਜੀ। ਆ ਸਾਡਾ ਮੁੰਡਾ ਹੋ ਗਿਆ ਗੁੱਸੇ। ਚਲ ਆਇਆ ਉਹਨੇ।
ਸ਼ੀਟ ਦੇ ਦੋ ਮੇਰੀ।
ਚੱਕ ਲੋ।
ਮੇਰੀ ਦੇ ਦੋ ਮੇਰੀ। ਇਹ ਵੀ ਤਾਂ ਵੱਖਰੀ ਤੇਰੇ ਨਾਮ ਤੇ ਲਗਾ ਮੇਰੀ। ਕਿਆ ਕਰੀ? ਇਹ ਬੰਦ ਕਰ ਲਾ ਮੇਰੀ ਗਾੜੀ ਤੋਂ।
ਚਲ ਚਾਚੇ ਨੂੰ ਰਿਜ਼ਲਟ ਦਿਖਾ। ਇਹ ਆਪਣੇ ਚਾਚੇ ਨੂੰ ਰਿਜ਼ਲਟ ਦਿਖਾਉਣ।
ਤੇਰੀ ਪਾਰਟੀ ਬਣ ਗਈ ਕਿ ਨੂਨਿਆ ਬਹਿ ਜਾ ਬਹਿ ਜਾ ਤੂੰ ਉਤਰ ਕਿੱਧਰੇ ਆ ਗਈ?
ਖਿੱਚਦੀ ਆ ਇੱਕ ਮਿੰਟ।
ਲੈ, ਬੱਲੇ ਬੱਲੇ ਹੋ ਗਈ ਕਿ ਹੋ ਗਈ ਇਹਦੇ ਚ।
ਵਾਧੂ ਨੰਬਰ। ਬਾਹਰ ਕੱਪੜੇ ਗੰਦੇ ਹੋ ਗਏ ਆ, ਖੜਾ ਹੋ ਜਾ। ਕਿਉਂ ਨਹੀਂ ਖੜਾ ਹੋਣਾ? ਸਾਰਾ ਦਿਨ ਕੰਮ ਖਾਣ ਤੋਂ ਬਿਨਾਂ ਕੰਮ ਹੈਗਾ ਤੈਨੂੰ? ਕੀ ਵੇਖਣ ਪਹਿਲਾਂ ਗੰਦ ਪਾਇਆ ਕਿ ਨਹੀਂ? ਤੇ ਆਹ ਕੀ ਹੋ ਗਿਆ? ਕਿੰਨਾ ਕੁਛ ਕਿਹਨੇ ਖਾਧਾ ਫਿਰ?
ਜਿਉਂਦਾ ਰਹੇ, ਦੋਂਦਾ ਰਹੇ, ਜਿਉਂਦਾ ਰਹੇ, ਦੋਂਦਾ ਰਹੇ। ਹਾਂਜੀ ਗਾਇਸ, ਤੇ ਹੁਣ ਆ ਗਏ ਆਪਾਂ ਘਰ ਵਾਪਸ। ਜੇਕਰ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.